ਬਾਈ ਜੀ, ਇਹਨਾਂ ਪਰਿਵਾਰ ਦੇ ਨਾਲ ਮੈਂ ਗੱਲ ਕਰੀ ਸੀਗੀ, ਪਰਿਵਾਰ ਦੇ ਕਹਿੰਦੇ ਬਾਈ ਜੀ ਸਾਡੇ ਤਾਂ ਹੱਥ ਖੜ੍ਹੇ ਆ ਜੀ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਜੀ।
ਲੱਤ ਦੇ ਵਿੱਚ ਘੱਟੋ ਘੱਟ 2-2 ਇੰਚ ਲੱਤ ਨਾ ਕੀੜੇ ਖਾ ਗਏ ਆ, ਐਡਾ ਵੱਡਾ ਡੂੰਘ ਪੈ ਗਿਆ ਲੱਤ ਦੇ ਵਿੱਚ।
ਬਸ ਬਸ।
ਬਸ ਬਾਪੂ, ਬਸ, ਹੋ ਗਿਆ, ਹੋ ਗਿਆ।
ਬਸ ਬਾਪੂ, ਬਸ, ਠੀਕ ਹੋ ਗਿਆ। ਬੜੀ ਸਮੱਸਿਆ ਚ ਬਾਈ ਦਾ ਪੈਰ ਬਿਲਕੁਲ ਵੱਢਣ ਦੇ ਕਿਨਾਰੇ ਤੇ ਹੋਇਆ ਪਿਆ ਬਾਈ ਜੀ। ਪੈਰ ਦਾ ਹਾਲ ਦੇਖੋ ਕਿ ਬਾਈ ਜੀ ਨੇੜੇ ਕਰਿਓ ਮਾੜਾ ਜਿਹਾ, ਕੈਮਰਾ ਦਿਖਾਇਓ ਜੀ। ਬਿਲਕੁਲ ਬਾਈ ਜੀ ਕੀੜੇ ਪੈ ਚੁੱਕੇ। ਬਾਈ ਜੀ ਨੇੜੇ ਕਰੋ ਮਾੜਾ ਜਿਹਾ ਸਮਾਰ ਕੇ ਜੀ, ਇੱਕ ਇੱਕ ਚੀਜ਼ ਦਿਖਣੀ ਚਾਹੀਦੀ ਹੈ ਜੀ। ਦੇਖੋ ਬਾਈ ਜੀ, ਦੂਜਾ ਆਹ ਪਾਸਾ ਬੜਾ ਮਾੜਾ ਹਾਲ ਹੈ ਬਾਈ ਜੀ, ਕੀੜੇ ਪੈ ਚੁੱਕੇ ਆ ਬਾਈ ਬਿਲਕੁਲ। ਦੂਜਾ ਪੈਰ ਵੀ ਬਾਈ ਜੀ ਬਹੁਤ ਮਾੜਾ ਜੀ। ਬਾਈ ਜੀ, ਇਹਨਾਂ ਪਰਿਵਾਰ ਦੇ ਨਾਲ ਮੈਂ ਗੱਲ ਕਰੀ ਸੀਗੀ, ਪਰਿਵਾਰ ਦੇ ਕਹਿੰਦੇ ਬਾਈ ਜੀ ਸਾਡੇ ਤਾਂ ਹੱਥ ਖੜ੍ਹੇ ਆ ਜੀ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਾ।
ਮੁੰਨਾ। ਬੈਠ ਬਾਈ ਮੁੰਨੇ, ਬੈਠ ਬਾਈ। ਹਾਂ ਬਾਈ, ਕਿਹੜਾ ਪਿੰਡ ਆ ਬਾਈ ਤੁਹਾਡਾ?
ਆਈ ਡੂਮਵਾਲੀ ਹੈ।
ਡੂਮਵਾਲੀ ਪਿੰਡ ਹੈ। ਇੱਥੇ ਕਿੰਨਾ ਟਾਈਮ ਹੋ ਗਿਆ ਸੜਕ ਤੇ?
ਸੜਕ ਤੇ ਹੋ ਗਏ ਹੋਣੇ 15-20 ਸਾਲ ਹੋ ਗਏ ਹੋਣੇ।
ਬਾਈ ਆਪਦੇ ਮੂੰਹ ਨਾਲ 15-20 ਸਾਲ ਆਖਦਾ ਵੀਰੇ, ਪਰ ਆਪਾਂ ਨੂੰ ਦੇਖਦੇ ਨੂੰ ਲਗਭਗ 10 ਸਾਲ ਹੋ ਚੁੱਕੇ, 10 ਸਾਲ ਤੋਂ ਪਲੱਸ ਬਾਈ ਆਪਦੇ ਮੂੰਹ ਨਾਲ ਮੰਨੀ ਜਾਂਦਾ ਬਾਈ। ਪਰਿਵਾਰ ਦੇ ਕੀ ਕਹਿੰਦੇ ਤੁਹਾਨੂੰ? ਉਹ ਰੱਖਣ ਨੂੰ ਰਾਜੀ ਨਹੀਂ ਗੇ?
ਕੁਛ ਨਹੀਂ ਕਹਿੰਦੇ ਉਹ ਤਾਂ।
ਠੀਕ ਹੈ, ਜੇ ਤੁਹਾਡਾ ਅਸੀਂ
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜੀ ਇੱਕ ਇਹ ਵੀਰ ਨੂੰ, ਇਸ ਬਜ਼ੁਰਗ ਨੂੰ, ਮੰਨਾ ਸਿੰਘ ਨਾਮ ਆ ਬਾਈ ਹੁਣੀ ਦੱਸਦੇ ਇਹਦਾ, ਇਹਨੂੰ ਲੈ ਕੇ ਆਏ ਨੇ ਬਾਈ ਹੁਣੀ। ਡੂਮਵਾਲੀ ਪਿੰਡ ਆ ਜੀ ਬਠਿੰਡੇ ਜ਼ਿਲ੍ਹੇ ਦਾ, ਡੱਬਵਾਲੀ ਮੰਡੀ ਦੇ ਬਿਲਕੁਲ ਅਖੀਰਲਾ ਪਿੰਡ, ਜਿਵੇਂ ਪੰਜਾਬ ਦਾ ਬਾਰਡਰ ਦੇ ਉੱਤੇ। ਤੇ ਉੱਥੇ ਪਹਿਲਾਂ ਬੈਰੀਅਰ ਲੱਗਦਾ ਹੁੰਦਾ ਸੀ, ਉਸ ਬੈਰੀਅਰ ਤੇ ਇਹ ਬਾਈ ਚਾਹ ਬਣਾ ਕੇ ਖੋਖਾ ਬਣਾਇਆ ਸੀ, ਗੁਜ਼ਾਰਾ ਕਰਦਾ ਸੀ। ਤੇ ਬਾਈ ਨੇ ਵਿਆਹ ਨਹੀਂ ਕਰਾਇਆ, ਤੇ ਵਿਆਹ ਨਹੀਂ ਕਰਾਇਆ। ਅੱਜ ਕੱਲ੍ਹ ਤੁਹਾਨੂੰ ਪਤਾ ਜੀ, ਜਿਨ੍ਹਾਂ ਦੇ ਵਿਆਹ ਨਹੀਂ ਹੋਏ ਜਾਂ ਜਿਨ੍ਹਾਂ ਦੇ ਬੱਚੇ ਨਹੀਂ ਹੋਏ, ਉਹ ਰੁਲ ਰਹੇ ਨੇ। ਸਾਰੇ ਨਹੀਂ ਕਹਿੰਦੇ, ਬੜੇ ਚੰਗੇ ਵੀ ਲੋਕਾਂ ਨੇ ਆਪਣੇ ਚਾਚਿਆਂ ਨੂੰ, ਤਾਇਆਂ ਨੂੰ ਬੜੇ ਪਿਆਰ ਨਾਲ ਵੀ ਰੱਖਿਆ ਹੋਇਆ, ਪਰ ਬਹੁਤ ਗਿਣਤੀ ਦੇ ਵਿੱਚ ਅਸੀਂ ਇਦਾਂ ਦੇ ਬਜ਼ੁਰਗਾਂ ਨੂੰ ਮਿਲਦੇ ਹਾਂ ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਛੜੇ ਸੀਗੇ ਜਾਂ ਬੱਚੇ ਨਹੀਂ ਹੋਏ, ਬੇ ਔਲਾਦ ਸੀ। ਅੱਜ ਉਹਨਾਂ ਨੂੰ ਕੋਈ ਨਹੀਂ ਸਾਂਭ ਰਿਹਾ। ਅੱਜ ਇਸੇ ਤਰ੍ਹਾਂ ਦੀ ਇੱਕ ਸਾਡੇ ਕੋਲੇ ਬਜ਼ੁਰਗ ਪਹੁੰਚਿਆ। ਇਹਦੇ ਭਰਾ ਸੀਗੇ, ਉਹ ਵਿਆਹੇ ਹੋਏ ਨੇ, ਆ ਭਤੀਜਾ ਬਾਈ ਦਾ। ਤੇਰੇ ਕਿੰਨੇ ਚਾਚੇ ਤਾਏ ਹੋ ਤੁਸੀਂ?
ਮੇਰਾ ਇੱਕ ਚਾਚਾ, ਇੱਕ ਹੀ ਹੈ, ਇੱਕ ਮੇਰਾ ਡੈਡੀ ਹੈ।
ਇੱਕ ਡੈਡੀ, ਇੱਕ ਚਾਚਾ, ਇੱਕ ਇਹ ਵੀ ਹੈ। ਤਿੰਨ ਭਰਾ?
ਤਿੰਨ ਨਹੀਂ, ਦੋ ਹੀ ਹੈ।
ਦੋ ਹੀ ਆ। ਤੇ ਡੈਡੀ ਤੇਰਾ ਵਿਆਹ ਹੋਇਆ, ਇਹਨੇ ਵਿਆਹ ਨਹੀਂ ਸੀ ਕਰਾਇਆ, ਬਸ ਦੋ ਹੀ ਨੇ?
ਹਾਂਜੀ, ਦੋ ਹੀ ਹੈ।
ਠੀਕ ਆ। ਤੇ ਹੁਣ ਪੁੱਤ, ਇਹ ਵੀ ਤਾਂ ਡੈਡੀ ਹੋਈ ਆ ਤੁਹਾਡਾ, ਡੈਡੀ ਵਰਗਾ ਹੀ ਆ, ਇਹਦੀ ਮਦਦ ਕਾਹਤੋਂ ਨਹੀਂ ਕਰਦੇ ਤੁਸੀਂ?
ਇਹਦੀ ਮਦਦ ਪੈਸੇ ਕਿਰਾਏ ਤੇ ਨਹੀਂ।
ਨਹੀਂ ਬੇਟਾ, ਕਿਰਾਏ ਤੇ ਚਲੋ ਰਹਿੰਦੇ ਹੋ, ਮੈਂ ਮੰਨਦਾ, ਪੈਸੇ ਚਲੋ ਨਹੀਂ ਹੈਗੇ, ਗਰੀਬੀ ਆ, ਆਪਾਂ ਸਾਰੀਆਂ ਗੱਲਾਂ ਐਗਰੀ ਕਰਦੇ ਆ, ਪਰ ਜਿਵੇਂ ਕੀੜੇ ਪੈ ਗਏ, ਪੱਟੀ ਹੋਣ ਵਾਲੀ ਆ, ਨਵ੍ਹਾਉਣਾ, ਰੋਟੀ ਪਾਣੀ ਚਲੋ ਆਪਦੇ ਨਾਲ ਨਹੀਂ ਖਾਂਦਾ, ਤੁਹਾਡੇ ਕੋਲ ਨਹੀਂ ਰਹਿੰਦਾ, ਮੰਨ ਲੈਂਦੇ ਆ, ਪਰ ਇੱਕ ਨਾ ਇੱਕ ਦਿਨ ਤਾਂ ਤੁਹਾਡੇ ਘਰੋਂ ਹੀ ਗਿਆ ਨਾ। ਪਹਿਲਾਂ ਤਾਂ ਇਕੱਠੇ ਹੀ ਕੰਮ ਕਰਦੇ ਸੀ ਨਾ, ਦੁਕਾਨ ਇਕੱਠਿਆਂ ਦੀ ਹੋਈ ਸੀ ਨਾ ਤੁਹਾਡੀ।
ਚਾਹੇ ਆਪਾਂ ਕਿਰਾਏ ਤੇ ਰਹਿੰਦੇ ਹਾਂ, ਦੇਖੋ ਗਰੀਬ ਬੰਦਾ ਵੀ ਤਾਂ ਰੋਟੀ ਤਾਂ ਖਾਂਦਾ ਹੀ ਆ ਨਾ ਬੰਦਾ।
ਹਾਂਜੀ, ਖਾਂਦੇ ਜੀ।
ਤੇ ਮੰਨ ਲਓ ਇਹਦੀ ਹਾਲਤ ਇੰਨੇ ਸਾਲਾਂ ਤੋਂ ਇਸ ਤਰ੍ਹਾਂ ਦੀ ਬਣੀ ਹੋਈ ਆ। ਚਲੋ ਬਾਈ ਹੁਣਾਂ ਨੇ ਅੱਜ ਉਪਰਾਲਾ ਕੀਤਾ, ਤੈਨੂੰ ਲੈ ਕੇ ਆਏ ਨੇ ਨਾਲ, ਤੇਰਾ ਧੰਨਵਾਦ ਵੀ ਚਲ ਤੂੰ ਅੱਜ ਵੀ ਨਾਲ ਆ ਗਿਆ। ਪਰ ਸਾਡੀ ਇੱਕ ਬੇਨਤੀ ਹੈ ਭੈਣੋ ਤੇ ਭਰਾਵੋ ਵੀ ਪੰਜਾਬ ਦੇ ਵਿੱਚ ਇਹ ਆਮ ਹੀ ਸੀ ਪਹਿਲਾਂ ਗੱਲ ਵੀ ਜੇ ਚਾਰ ਭਰਾ, ਕਿਉਂਕਿ ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀ, ਵੱਧ ਵੀ ਹੁੰਦੇ ਸੀ ਇਦੋਂ, ਤੇ ਉਹਨਾਂ ਦੇ ਵਿੱਚੋਂ ਇੱਕ ਜਾਂ ਦੋ ਵਿਆਹ ਲਏ ਜਾਂਦੇ ਸੀਗੇ ਤੇ ਬਾਕੀ ਭਰਾ ਸੀ ਜਿਹੜੇ ਉਹ ਉਸ ਪਰਿਵਾਰ ਦੀ ਇਸ ਤਰੀਕੇ ਨਾਲ ਰੱਖਿਆ ਕਰਦੇ ਸੀ, ਇਸ ਤਰੀਕੇ ਨਾਲ ਉਸ ਪਰਿਵਾਰ ਨੂੰ ਪਾਲਦੇ ਸੀ ਵੀ ਉਹਨਾਂ ਬੱਚਿਆਂ ਨੂੰ ਆਪਣੇ ਬੱਚਿਆਂ ਤੋਂ ਵੱਧ ਪਿਆਰ ਕਰਦੇ ਸੀ ਉਹ। ਉਹ ਬਜ਼ੁਰਗ ਅੱਜ ਰੁਲ ਰਹੇ ਨੇ। ਉਹ ਬਜ਼ੁਰਗ ਉਹ ਨੌਜਵਾਨ ਸੀ ਜਦੋਂ, ਉਦੋਂ ਉਹਨਾਂ ਨੇ ਸਾਰੇ ਕੰਮਕਾਰ ਖੇਤ ਦੇ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਣਾ, ਸਾਰਾ ਦਿਨ ਉਸ ਘਰ ਨੂੰ, ਜਦੋਂ ਉਹ ਘਰ ਬਣਿਆ, ਵਿਆਹ ਕੇ ਵੱਡੇ ਭਰਾ ਨੂੰ ਜਾਂ ਛੋਟੇ ਭਰਾ ਨੂੰ ਲੈ ਕੇ ਆਏ, ਉਸ ਤੋਂ ਬਾਅਦ ਉਹ ਘਰ ਦੀਆਂ ਕਿਸ ਤਰ੍ਹਾਂ ਤਰੱਕੀਆਂ ਹੋਈਆਂ, ਕੋਠੀਆਂ ਬਣ ਗਈਆਂ, ਕਾਰਾਂ ਆ ਗਈਆਂ, ਭਤੀਜੇ ਭਤੀਜੀਆਂ ਦੇ ਵਿਆਹ ਹੋ ਗਏ, ਉਹ ਬਾਹਰ ਚਲੇ ਗਏ ਜਾਂ ਇੱਥੇ ਨੇ। ਫਿਰ ਉਸ ਤੋਂ ਬਾਅਦ ਉਹ ਛੜਾ ਤਾਇਆ ਜਾਂ ਚਾਚਾ ਇਦਾਂ ਦੇ ਹਾਲਾਤਾਂ 'ਚ ਚਲੇ ਜਾਂਦੇ। ਇਦਾਂ ਦੀਆਂ ਉਦਾਹਰਨਾਂ ਸਾਡੇ ਕੋਲ ਹੀ ਅੰਦਰ ਸੁਪਨਿਆਂ ਦੇ ਘਰ ਵਿੱਚ ਹੀ ਸੈਂਕੜੇ ਹੀ ਆ ਹੁਣ ਤੱਕ। ਹੁਣ ਵੀ ਬਾਪੂ ਰਹਿ ਰਹੇ ਨੇ ਵਿਚਾਰੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮਾਵਾਂ ਨੇ ਜਿਨ੍ਹਾਂ ਦੇ ਔਲਾਦ ਨਹੀਂ ਹੋਈ, ਉਹਨਾਂ ਨੂੰ ਕਿਸੇ ਨੇ ਸਾਂਭਿਆ ਨਹੀਂ, ਜਾਂ ਔਲਾਦ ਹੋਈ ਸੀ ਉਹ ਇਸ ਦੁਨੀਆ ਤੋਂ ਚੱਲ ਬਸੀ ਕਿਸੇ ਕਾਰਨ, ਉਹਨਾਂ ਨੂੰ ਕਿਸੇ ਨੇ ਸਾਂਭਿਆ ਹੀ ਨਹੀਂ। ਅੱਜ ਰਿਸ਼ਤੇ ਨਾਤਿਆਂ ਦੀ ਉਹ ਤੰਦ ਆ ਜਿਹੜੀ ਟੁੱਟਦੀ ਜਾ ਰਹੀ ਹੈ। ਅੱਜ ਆਪਣੇ ਜੰਮੇ ਹੋਏ ਤੇ ਆਪਣੇ ਜਿਨ੍ਹਾਂ ਨੇ ਸਾਨੂੰ ਜੰਮਿਆ, ਇਹ ਦੋ ਰਿਸ਼ਤੇ ਕਿਤੇ ਨਾ ਕਿਤੇ ਹਜੇ ਐਗਜ਼ਿਸਟ ਕਰ ਰਹੇ ਨੇ, ਪਰ ਜਦੋਂ ਇਸ ਤੋਂ ਉੱਪਰ ਝਾਤ ਮਾਰੀਦੀ ਹੈ ਜਾਂ ਥੱਲੇ, ਇਹ ਰਿਸ਼ਤੇ ਨਹੁੰ ਮਾਸ ਦੇ ਰਿਸ਼ਤੇ ਖਤਮ ਹੋ ਚੱਲੇ ਨੇ ਲਗਭਗ। ਅਸੀਂ ਜਾਈਦਾ ਪਿੰਡ ਦੇ ਵਿੱਚ ਕਿਸੇ ਮਰੀਜ਼ ਨੂੰ ਲੈਣ, ਉੱਥੇ ਮਿਲਦੀਆਂ ਵੀ ਹੈਗੇ ਆ, ਕਈਆਂ ਦੇ ਹੈਗੇ ਵੀ ਆ, ਉਹ ਵੀ ਕਹਿੰਦੇ ਜੀ ਨਾ ਹੋਇਆਂ ਵਰਗੇ ਆ ਵਿਚਾਰੇ, ਹੈ ਨਹੀਂ ਕੋਈ ਨਹੀਂ ਇਹਦਾ। ਬੜੀ ਦੁੱਖ ਦੀ ਗੱਲ ਆ। ਅੱਜ ਪੰਜਾਬ ਦੀਆਂ ਉਹ ਜਿਹੜੀਆਂ ਰਿਸ਼ਤਿਆਂ ਦੀਆਂ ਤੰਦਾਂ ਜਿਹਦੇ ਵਾਸਤੇ ਪੰਜਾਬ ਜਾਣਿਆ ਜਾਂਦਾ ਸੀ, ਸੱਤ ਬਗਾਨੇ ਦੀ ਵੀ ਬਾਂਹ ਫੜਦਾ ਸੀ ਪੰਜਾਬੀ ਭਰਾ ਸਾਡਾ, ਅੱਜ ਆਪਣਿਆਂ ਤੋਂ ਟੁੱਟਦਾ ਜਾ ਰਿਹਾ। ਅੱਜ ਉਸ ਪੰਜਾਬ 'ਚ ਜਿੱਥੇ ਕੋਈ ਪਿੰਡ ਦਾ ਜਾ ਕੇ ਰਾਹ ਵੀ ਪੁੱਛ ਲੈਂਦਾ ਸੀ ਕੋਈ, ਤਾਂ ਲੋਕ ਪਿੰਡ ਤੱਕ ਛੱਡ ਕੇ ਆਉਂਦੇ ਸੀ, ਤੇ ਪਿੰਡ ਦੇ ਵਿੱਚ ਆ ਕੇ ਕਿਸੇ ਦਾ ਘਰ ਵੀ ਪੁੱਛ ਲੈਂਦਾ ਸੀ ਕੋਈ, ਤਾਂ ਉਹਦੇ ਘਰ ਤੱਕ ਛੱਡ ਕੇ ਆਉਂਦੇ ਸੀ। ਅੱਜ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਪਿੰਡ ਦੇ ਵਿੱਚ ਕੌਣ ਰਹਿੰਦਾ। ਅਸੀਂ ਸ਼ਹਿਰਾਂ ਵਰਗੀ ਸਥਿਤੀ ਬਣਾ ਲਈ ਹੈ ਪਿੰਡਾਂ 'ਚ ਵੀ।
ਸਾਨੂੰ ਪਤਾ ਹੀ ਨਹੀਂ ਉਹਨਾਂ ਦੇ ਬੱਚੇ ਕਿੰਨੇ ਆ, ਕਿੱਥੇ ਵਿਆਹੇ ਹੋਏ ਆ। ਇਹ ਤਾਂ ਦੂਰ ਦੀਆਂ ਗੱਲਾਂ, ਸਾਨੂੰ ਆਪਣਿਆਂ ਦੀ ਵੀ ਸੋਝੀ ਨਹੀਂ ਰਹਿੰਦੀ। ਇਹ ਫਰਕ ਕਾਹਦੇ ਕਰਕੇ ਪਿਆ? ਸਭ ਪੈਸੇ ਕਰਕੇ, ਕਿਉਂਕਿ ਹਰ ਬੰਦੇ ਨੇ ਆਪਣਾ ਆਪਣਾ ਇੱਕ ਦਾਇਰਾ ਬਣਾ ਲਿਆ, ਆਪਣੀ ਕੋਠੀ ਪਾਉਣ ਵਾਸਤੇ, ਆਪਣੀ ਕਾਰ ਲੈਣ ਵਾਸਤੇ, ਆਪਣੇ ਕਾਰੋਬਾਰ, ਬਸ ਇਹ ਤਿੰਨ ਚੀਜ਼ਾਂ ਤੇ ਸੀਮਿਤ ਹੋ ਕੇ ਰਹਿ ਗਿਆ ਇਨਸਾਨ ਵੀ ਮੇਰੇ ਕੋਲੇ ਮੇਰੀ ਕੋਠੀ ਹੋਵੇ ਵੱਡੀ, ਮੇਰੇ ਕੋਲ ਕਾਰ ਵੱਡੀ ਹੋਵੇ, ਮੇਰੇ ਕਾਰੋਬਾਰ ਵੱਡੇ ਹੋਣ। ਤੇ ਜਿਹਦੇ ਕਰਕੇ ਫਿਰ ਬਹੁਤ ਸਾਰੇ ਰਿਸ਼ਤੇ ਨਾਤੇ ਇਗਨੋਰ ਹੋ ਜਾਂਦੇ ਆ। ਅਸੀਂ ਮੰਨਾ ਸਿੰਘ ਦੀ ਗੱਲ ਨੂੰ ਇਸ ਤਰੀਕੇ ਨਾਲ ਹੀ ਜੋੜ ਰਹੇ ਆ ਵੀ ਜੇ ਇਹ ਬੰਦਾ ਛੜਾ ਸੀ, ਇਹਨੇ ਵਿਆਹ ਨਹੀਂ ਕਰਾਇਆ ਸੀ, ਪਰ ਇਹਨੇ ਸਾਰਾ ਜੀਵਨ ਪਹਿਲਾਂ, ਅੱਜ ਤਾਂ ਹੁਣ ਤਾਂ 10 ਸਾਲ ਹੋ ਗਏ ਦੱਸਦੇ ਆ ਵੀ ਐਂ ਤੁਰਿਆ ਫਿਰਦਾ ਸੜਕਾਂ ਤੇ, ਕਿਉਂਕਿ ਹੁਣ ਭਤੀਜੇ ਹੋ ਗਏ ਗਾਂਹ, ਉਹ ਬੱਚੇ ਵੱਡੇ ਹੋ ਗਏ, ਉਹਨਾਂ ਦੇ ਗਾਂਹ ਵਿਆਹ ਹੋ ਗਏ, ਹੁਣ ਇਹ ਰਵੇ ਕਿੱਥੇ? ਉਹ ਤਾਂ ਆਪ ਕਿਰਾਏ ਤੇ ਰਹਿੰਦੇ ਆ। ਪਰ ਇਹਦੇ ਭਰਾ ਹੈਗਾ
ਹੈਗੇ।
ਇਹਦਾ ਭਰਾ ਤਾਂ ਹੈਗਾ ਜੀ, ਇਹਨਾਂ ਦਾ ਡੈਡੀ
ਹਾਂਜੀ ਹਾਂਜੀ, ਹੈਗਾ ਜੀ, ਹੈਗੇ,
ਬਿਮਾਰ ਹੈ, ਹਾਂ।
ਆ, ਚਲੋ ਬਿਮਾਰ ਹੈ ਤਾਂ ਹੈਗਾ ਜੀ, ਮਤਲਬ ਉਹਨੂੰ ਤਾਂ ਸਾਂਭਦੇ ਆ ਇਹ, ਹਨਾ ਜੀ।
ਬਿਲਕੁਲ ਹੈ ਜੀ, ਬਿਲਕੁਲ ਸਮਝ, ਬਿਲਕੁਲ ਸਮਝ,
ਹੁਣ ਇਹ ਆਪਣੇ ਫਾਦਰ ਸਾਹਿਬ ਨੂੰ ਵੀ ਸਾਂਭ ਹੀ ਰਹੇ ਸੀ। ਚਲੋ ਇਹਨੂੰ ਵੀਰੇ ਨੂੰ ਮਾੜਾ ਨਹੀਂ ਕਹਿੰਦੇ, ਨਾਲ ਆਇਆ, ਪਰ ਗੱਲ ਕਰਦੇ ਆ ਸਾਡੇ ਸਮਾਜ ਦੀ ਸਥਿਤੀ ਦੀ ਵੀ ਉਹ ਬਾਪ ਆ, ਇਹ ਕਿਸੇ ਬਾਪ ਤੋਂ ਨਹੀਂ ਘੱਟ ਸੀਗਾ ਵੀ। ਇਸ ਤਰ੍ਹਾਂ ਸਾਡੀ ਬੇਨਤੀ ਹੱਥ ਜੋੜ ਕੇ ਵੀ ਜਿਹੜੇ ਤੁਹਾਡੇ ਤਾਏ ਆ ਨਾ, ਉਹਨਾਂ ਨੇ ਤੁਹਾਡੇ ਬਾਪ ਤੋਂ ਵੀ ਵੱਧ ਕੇ ਕੰਮ ਕੀਤਾ ਤੁਹਾਡੇ ਲਈ, ਤੁਹਾਨੂੰ ਪਾਲਣ ਦੇ ਵਿੱਚ ਉਹਨਾਂ ਦਾ ਤੁਹਾਡੇ ਬਾਪ ਤੋਂ ਵੀ ਵੱਡਾ ਯੋਗਦਾਨ ਆ। ਕਿਉਂਕਿ ਤੁਹਾਡਾ ਬਾਪੂ ਤਾਂ ਰਿਸ਼ਤੇਦਾਰੀਆਂ 'ਚ ਵੀ ਜਾਂਦਾ ਸੀ, ਘਰ ਵੀ ਆਉਂਦਾ ਸੀ, ਤਾਇਆ ਤਾਂ ਖੇਤ ਹੀ ਰਹਿੰਦਾ ਸੀ ਵਿਚਾਰਾ, ਉਹਨੇ ਤਾਂ ਸਾਰੀ ਉਮਰ ਮਿੱਟੀ ਹੀ ਪੱਟੀ ਆ, ਉਹਨੇ ਤਾਂ ਦਿਨ ਰਾਤ ਕੰਮ ਹੀ ਕੀਤਾ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਪੰਜਾਬ 'ਚ ਬਣ ਰਹੀਆਂ ਨਾ, ਕਿ ਨਾ ਬਣਨ। ਸਾਡੀ ਬੇਨਤੀ ਹੈ ਭੈਣੋ ਭਰਾਵੋ, ਆਪਣੇ ਉਹਨਾਂ ਰਿਸ਼ਤਿਆਂ ਨੂੰ, ਆਪਣੇ ਉਸ ਮੂਲ ਨੂੰ ਆਪਾਂ ਪਛਾਣੀਏ। ਅਸੀਂ ਇੰਨੀ ਛੇਤੀ ਮਾਡਰਨ ਨਾ ਬਣ ਜਾਈਏ ਵੀ ਅਸੀਂ ਆਪਣਿਆਂ ਤੋਂ ਮੁਨਕਰ ਹੋ ਜਾਈਏ। ਤੇ ਬਹੁਤ ਧੰਨਵਾਦ ਆ ਡਾਕਟਰ ਸਾਹਿਬ ਦਾ, ਵੀਰ ਜੀ ਹੁਣਾਂ ਦਾ, ਜਿਹੜੇ ਐਡੀ ਦੂਰੋਂ ਵੀਰੇ ਹੁਣੀ ਇੱਥੋਂ 150 ਕਿਲੋਮੀਟਰ ਤੋਂ ਲੈ ਕੇ ਇਸ ਬਜ਼ੁਰਗ ਨੂੰ ਇੱਥੇ ਪਹੁੰਚੇ ਆ। ਤੇ ਹੁਣ ਤੁਹਾਨੂੰ ਉਹ ਜ਼ਖਮ ਤਾਂ ਨਹੀਂ ਦਿਖਾ ਸਕਦੇ, ਪਰ ਤੁਸੀਂ ਦੇਖੋ ਬਲਰ ਕਰਕੇ ਅਸੀਂ ਇਹ ਤਸਵੀਰਾਂ ਦਿਖਾ ਰਹੇ ਆ ਵੀ ਕਿੰਨੇ ਕੀੜੇ ਪਏ ਹੋਏ ਆ ਬਾਈ ਦੇ। ਹਜੇ ਤਾਂ ਬਾਈ ਹੁਣੀ ਦੱਸਦੇ ਆ ਵੀ ਪੱਟੀ ਕਰਤੀ ਇੱਕ ਅੱਧੀ ਵਾਰੀ ਇਹਨਾਂ ਨੇ, ਔਰ ਤੇਲ ਪਾਤਾ ਤਾਰਪੀਨ ਦਾ, ਜਿਹਦੇ ਕਰਕੇ ਕੀੜੇ ਨਿਕਲ ਗਏ ਬਹੁਤ ਸਾਰੇ। ਹਾਂਜੀ, ਕੱਲ ਕਰੀ ਸੀ ਪੱਟੀ ਜੀ?
ਬਿਲਕੁਲ ਜੀ। ਪਰਸੋਂ ਕਰੀ ਸੀਗੀ ਜੀ,
ਪਰਸੋਂ।
ਪਰਸੋਂ ਵੀ ਕਰੀ, ਉਸ ਤੋਂ ਪਹਿਲਾਂ ਵੀ ਕੱਢੇ ਜੀ 2-3 ਦਿਨ।
ਦਿਖਾਉਣ ਦੇ ਯੋਗ ਹੀ ਨਹੀਂ ਹੈ ਜੀ। ਜੇ ਤਾਂ ਆਪਾਂ ਪੱਟੀ ਖੋਲ ਕੇ ਆਪਾਂ ਕੈਮਰੇ ਲਈ ਦਿਖਾਈਏ ਨਾ ਜੀ, ਤਾਂ ਦਿਖਾਉਣ ਦੇ ਕਾਬਲ ਵੀ ਨਹੀਂ ਹੈ ਜੀ, ਐਡਾ ਮਾੜਾ ਹਾਲ ਹੈ ਜੀ ਬਹੁਤ ਜ਼ਿਆਦਾ।
ਹਾਂਜੀ, ਹਾਂ, ਲੱਤ ਦੇ ਵਿੱਚ ਘੱਟੋ ਘੱਟ 2-2 ਇੰਚ ਲੱਤ ਨਾ ਕੀੜੇ ਖਾ ਗਏ ਆ, ਐਡਾ ਵੱਡਾ ਡੂੰਘ ਪੈ ਗਿਆ ਲੱਤ ਦੇ ਵਿੱਚ, ਕਿਉਂਕਿ ਪਤਾ ਨਹੀਂ ਕਿੰਨੇ ਦਿਨਾਂ ਤੋਂ ਐਂ ਤੁਰਿਆ ਫਿਰਦਾ ਮੰਨਾ ਸਿੰਘ। ਤੇ ਇਹ ਮੰਨਾ ਸਿੰਘ ਦੀ ਜ਼ਿੰਦਗੀ ਹੈ ਜਿਹੜੀ, ਇਹ ਵੀ ਤਾਂ ਹੱਕਦਾਰ ਆ ਉਹਨਾਂ ਸਾਰੀਆਂ ਸੁੱਖ ਸਹੂਲਤਾਂ ਦਾ ਜਿਨ੍ਹਾਂ ਦੀ ਅੱਜ ਸਾਡੀਆਂ ਸਰਕਾਰਾਂ ਗੱਲ ਕਰਦੀਆਂ, ਸਾਡਾ ਸਿਸਟਮ ਗੱਲ ਕਰਦਾ ਵੀ ਇੱਕ ਮਨੁੱਖ ਨੂੰ ਅਸੀਂ ਬਿਜਲੀ ਪਾਣੀ ਮੁਫਤ ਕੀਤਾ ਹੋਇਆ ਜੀ, ਅਸੀਂ ਬਰਾਬਰਤਾ ਦਾ ਹੱਕ ਦਿੰਨੇ ਆ, 2500 ਰੁਪਈਆ ਪੈਨਸ਼ਨ ਦਿੰਨੇ ਆ। ਇਹਦੀ ਪੈਨਸ਼ਨ ਨਹੀਂ ਲੱਗੀ ਹੋਈ ਜੀ?
ਨਹੀਂ,
ਪਹਿਲੇ ਲੱਗੀ ਸੀ ਤਾਂ ਬੰਦ ਹੋ ਗਈ।
ਗਰੀਬ ਬੰਦੇ ਦੀ ਕੌਣ ਸਾਰ ਲੈਂਦਾ?
ਬੰਦ ਹੋ ਗਈ? ਕਾਹਤੋਂ ਬੰਦ ਹੋ ਗਈ? ਜਵਾਨ ਹੋ ਗਿਆ ਤੂੰ?
ਬਸ ਐਵੇਂ ਕਰ ਬੰਦ ਕਰਦੀ ਮੈਂ।
ਵਾਹ ਵੀ ਤੇਰੀ ਮੰਨਾ। ਦੇਖੋ ਜੀ, ਆ ਮਰੇ ਪਏ ਆ ਕੀੜੇ, ਕਿਉਂਕਿ ਬਾਈ ਹੁਣਾਂ ਨੇ ਤੇਲ ਪਾਤਾ ਤੇ ਸਾਰੇ ਕੀੜੇ ਤਾਂ ਲਗਭਗ ਮਰ ਗਏ ਆ। ਤੇ ਪਰ ਤੁਸੀਂ ਦੇਖੋ ਲੱਤ ਕਿੰਨੀ ਖਾ ਗਏ ਆ ਕੀੜੇ। ਤੇ ਓਹੋ, ਬਾਪੂ ਇਹ ਲੱਤ ਖੜੀ ਕਰੀ ਮਾੜੀ ਜੀ ਇਧਰ ਨੂੰ। ਹਾਂ
ਏ ਏ ਏ
ਬਾਬਾ, ਹੋ ਗਿਆ, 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 ਹੋ ਗਿਆ।
ਏ
ਬਾਬਾ, ਆ ਦਵਾਈ ਲਾ।
ਬਸ ਬਾਪੂ ਬਸ,
ਬਸ ਬਸ
ਬਸ ਬਾਪੂ ਬਸ, ਹੋ ਗਿਆ, ਹੋ ਗਿਆ, ਸਾਫ਼ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਐਨਐਸ ਦਿਓ ਕਾਕਾ।
ਬਿੱਲੇ ਪੈਰ ਫੜ।
ਬਸ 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 ਬਸ
ਬਾਬਾ, ਹੋ ਗਿਆ, ਹੋ ਗਿਆ, ਸਹੀ ਹੋ ਗਿਆ। ਬਾਬਾ,
ਬਸ ਬਸ
ਬਸ ਬਾਪੂ, ਬਸ ਠੀਕ ਹੋ ਜੂਗਾ।
ਬਸ ਬਸ ਬਸ
ਬਸ ਬਸ ਬਾਪੂ ਬਸ, ਹੁਣ ਨਹੀਂ ਜ਼ੋਰ ਲਾਉਣਾ ਆਪਾਂ ਜ਼ਿਆਦਾ, ਹੁਣ ਆਪਾਂ ਜ਼ਿਆਦਾ ਜ਼ੋਰ ਨਹੀਂ ਲਾਉਣਾ, ਪਿਆਰ ਨਾਲ ਹੀ, ਪਿਆਰ ਨਾਲ ਹੀ, ਹੁਣ ਆਪਾਂ ਜ਼ਿਆਦਾ ਨਹੀਂ ਦਰਦ ਲਾਉਣਾ।
ਬਸ
ਬਾਬਾ, ਹੋ ਗਿਆ, ਹੋ ਗਿਆ, ਹੋ ਗਿਆ,
ਹੋ ਗਿਆ, 2 ਮਿੰਟ, 2 ਮਿੰਟ।
ਹੋ ਗਿਆ, ਹੋ ਗਿਆ।
ਬਸ ਬਸ ਬਸ। ਹੋ ਗਿਆ, ਹੋ ਗਿਆ।
ਬਸ ਬਾਪੂ ਬਸ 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 ਬਸ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਲੋੜ ਨਹੀਂ ਤਾਂ ਉਹ ਇੰਨੇ ਬਿਨਾਂ ਨਾ ਸਾਫ਼ ਨਹੀਂ ਸੀ ਹੋਣੀ ਲੱਤ। ਠੀਕ ਆ, ਹੁਣ ਸਾਫ਼ ਹੋ ਗਈ ਆ। ਹੁਣ ਤੂੰ ਦੇਖੀ ਜ਼ਖਮ ਕਿੰਨੀ ਛੇਤੀ ਠੀਕ ਹੋਣਾ। ਇਧਰ ਨੂੰ ਕਰ ਲੈ ਬਾਪੂ ਲੱਤ ਮਾੜੀ ਜਿਹੀ ਹੁਣ। ਤੇ ਇਹੀ ਜੇ ਕਿਤੇ ਹਾਲਾਤ ਬਾਪੂ ਦੇ ਹੋਰ 10-15 ਦਿਨ ਬਣੇ ਰਹਿੰਦੇ ਤਾਂ ਇਹ ਮੰਨਾ ਸਿੰਘ ਇਸ ਦੁਨੀਆ ਤੋਂ ਤੁਰ ਜਾਣਾ ਸੀ। ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਹੈ ਭਰਾਵੋ। ਤਾਂ ਕੋਈ ਚੰਦ ਕੁ ਲੋਕ ਹੀ ਨੇ ਜਿਹੜੇ ਆਪਣਾ ਫਰਜ਼ ਨਿਭਾਈ ਜਾਂਦੇ ਨੇ, ਜਿੱਦਾਂ ਇਹ ਵੀਰੇ ਉਹਨਾਂ ਨੇ ਆਪਣਾ ਅੱਜ ਫਰਜ਼ ਸਮਝਦੇ ਆ ਇਸ ਬਜ਼ੁਰਗ ਨੂੰ ਇੱਥੇ ਤੱਕ ਲੈ ਕੇ ਆਂਦਾ। ਤੇ ਤੇਰਾ ਨਾਂ ਕੀ ਦੀਪਕ ਆ ਬਾਈ? ਹੈ ਰਜੀਵ। ਇਹ ਰਜੀਵ ਦਾ ਵੀ ਧੰਨਵਾਦ ਆ। ਚਲੋ ਆਪਦੇ ਚਾਚਾ ਜਾਂ ਤਾਇਆ ਤੇਰਾ? ਚਾਚਾ, ਚਾਚੇ ਨੂੰ ਲੈ ਕੇ ਇਹ ਇੱਥੇ ਆਇਆ। ਪਰ ਰਜੀਵ ਦੀ ਘਰ ਦੀ ਸਟੋਰੀ ਆ ਜਿਹੜੀ ਉਹ ਅਲੱਗ ਆ, ਵੀ ਗਰੀਬ ਆ ਇਹ, ਕਿਰਾਏ ਤੇ ਰਹਿੰਦੇ ਆ। ਪਰ ਅੱਜ ਅਸੀਂ ਇਸ ਬਾਪੂ ਰਾਹੀਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕੀਤੀ ਆ ਭਾਈ, ਜਿਨ੍ਹਾਂ ਦੇ ਕੋਠੀਆਂ ਕਾਰਾਂ ਵੀ ਆ, ਸਭ ਕੁਝ ਆ, ਮਹਿਲ ਮਨਾਰੇ ਵੀ ਆ, ਪਰ ਆਪਣੇ ਚਾਚੇ ਤਾਇਆਂ ਨੂੰ ਸਾਂਭਦੇ ਨਹੀਂ ਭਾਈ। ਬਜ਼ੁਰਗਾਂ ਦੀ ਉਹਨਾਂ ਦੀ ਉੱਥੇ ਹੀ ਮਦਦ ਹੋਵੇ ਜਿੱਥੇ ਉਹ ਰਹਿੰਦੇ ਸੀ, ਜਿਹੜੇ ਪਿੰਡਾਂ ਦੇ ਵਿੱਚ ਉਹ ਰਹਿੰਦੇ ਸੀ, ਜਿੱਥੋਂ ਦੇ ਉਹ ਜੰਮੇ ਪਲੇ ਹੋਏ ਨੇ। ਉਹਨਾਂ ਦੇ ਭਰਾ ਭਤੀਜਿਆਂ ਨੂੰ ਬੇਨਤੀ ਆ, ਭਾਣਜਿਆਂ ਨੂੰ, ਭੈਣਾਂ ਨੂੰ ਬੇਨਤੀ ਆ, ਕੋਈ ਗੱਲ ਨਹੀਂ ਜੀ ਉਹਦੇ ਔਲਾਦ ਨਹੀਂ, ਤੁਹਾਡੀ ਤਾਂ ਹੈਗੀ ਆ। ਜ਼ਰੂਰ ਇਸ ਗੱਲ ਤੇ ਗੌਰ ਕਰਿਓ, ਇਸ ਵੀਡੀਓ ਨੂੰ ਸ਼ੇਅਰ ਕਰਿਓ ਵੀ ਇਸ ਬਜ਼ੁਰਗ ਵਰਗੇ ਬਹੁਤ ਨੇ ਜਿਨ੍ਹਾਂ ਨੇ ਵਿਆਹ ਨਹੀਂ ਕਰਾਏ ਜਾਂ ਜਿਨ੍ਹਾਂ ਦੇ ਔਲਾਦ ਹੈ ਨਹੀਂ, ਅੱਜ ਉਹ ਨਰਕ ਕੱਟ ਰਹੇ ਨੇ। Waheguru ਜੀ ਕਾ ਖਾਲਸਾ, waheguru ਜੀ ਕੀ।